ਲੋ ਜੀ ਤੁਹਾਨੂੰ ਸਭ ਨੂੰ ਪਤਾ ਹੀ ਆ ਸਾਡਾ ਬਹੁਤ ਮਨ ਖਰਾਬ ਹੋਇਆਗਾ ਤੁਹਾਨੂੰ ਪਤਾ ਹੀ ਆ ਸਭ ਨੂੰ ਕਿ ਬਾਈ ਨੂੰ ਕਿਵੇਂ ਲੈ ਕੇ ਗਏ ਸੀਗੇ ਗੱਡੀ ਦੇ ਵਿੱਚ ਸਿੱਟੇ ਸਿਰ ਤੋਂ ਫੜ-ਫੜ ਕੇ ਐਂ ਤਾਂ ਕੋਈ ਬਸਨੋਈ ਨੂੰ ਵੀ ਸਿੱਟਦਾ ਸੀ ਦੇਖੋ ਕਿਵੇਂ ਆਉਂਦਾ ਬਸਨੋਈ ਬਣ-ਬਣ ਕੇ ਐਨਕਾ ਲਾ ਕੇ ਤੇ ਸਾਡੇ ਪਿੰਡ ਦਾ ਜਿਹੜਾ ਬੱਚਾ ਨੌਜਵਾਨ ਕੰਮ ਕਰਵਾ ਰਿਹਾ ਸੀ ਲੋਕਾਂ ਦੇ ਲੱਖਾਂ ਰੁਪਏ ਮੜਵਾਏ ਨੇਗੇ ਤੇ ਉਹਨੂੰ ਸਿਰ ਤੋਂ ਫੜ-ਫੜ ਕੇ ਉਹਨੂੰ ਗੱਡੀ ਦੇ ਵਿੱਚ ਤੁਣ-ਤੁਣ ਕੇ ਲੈ ਕੇ ਜਾਂਦੇ ਨੇਗੇ ਤੁਹਾਨੂੰ ਦੇਖੀ ਆ ਸਭ ਨੇ ਤੇ ਸਾਡਾ ਸਭ ਦਾ ਹਿਰਦਾ ਬਹੁਤ ਜ਼ਿਆਦਾ ਮਨ ਖਰਾਬ ਹੋਇਆਗਾ ਸੋ ਇਹਨੂੰ ਸਭ ਨੂੰ ਇਹੀ ਬੇਨਤੀ ਆ ਹੱਥ ਜੋੜ ਕੇ ਕਿ 29 ਤਰੀਕ ਨੂੰ ਅਸੀਂ ਇਕੱਠ ਰੱਖਿਆਗਾ ਪੂਰੀ ਫੁੱਲ ਬਾਜ਼ ਉਠਾਉਣੀ ਹੈਗੀ ਜਿੰਨੇ ਵੱਧ ਤੋਂ ਵੱਧ ਜਿਹੜੇ ਭਰਾਵਾਂ ਦਾ ਸਾਥ ਦੇਣਾਗਾ ਸਭ ਵੱਧ ਤੋਂ ਵੱਧ ਸਾਥ ਦੋ ਸਾਡਾ ਤੇ 29 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਹੁੰਚਲੇ ਹੋ ਜੇ ਤੁਸੀਂ ਉੱਥੋਂ ਆਪਾਂ ਬਾਜ਼ ਉਠਾਉਣੀ ਹੈਗੀ ਤੇ ਸਰਕਾਰਾਂ ਨੂੰ ਦਿਖਾਉਣਾਗਾ ਵੀ ਕੀ ਚੀਜ਼ਾਂ ਸੀ ਆਮ ਜਨਤਾ ਨਹੀਂ ਹੈਗੀ ਇਹ ਪੂਰੀ ਪਾਵਰ ਆਪਣੇ ਵਿੱਚ ਜੇ ਇਕੱਠ ਹੋਵਾਂਗੇ ਤਾਂ ਹੀ ਗੱਲ ਬਣੂਗੀ ਤਾਂ ਨਹੀਂ ਤਾਂ ਇਹ ਆਪਣੇ ਸਿਰ ਨੂੰ ਪਹਿਣਗੇ ਤੇ ਸਾਨੂੰ ਸਭ ਨੂੰ ਹੀ ਪਤਾਗਾ ਆਪਣੇ ਤੇ ਕੀ ਬੀਤ ਰਹੀ ਆ ਹੁਣ ਇਸ ਟਾਈਮ ਸਾਡੇ ਸਾਰੇ ਨਗਰ ਦੀ ਆਵਾਜ਼ ਆ ਇਹ ਕੁ ਮਾਮੂਲੀ ਗੱਲ ਨਾ ਸਮਝਿਓ ਅਸੀਂ ਪੂਰਾ ਇਕੱਠ ਕਰਾਂਗੇ 29 ਤਰੀਕ ਨੂੰ ਉਦੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਸਾਡੀ ਬੇਨਤੀ ਹੈਗੀ ਕੋਈ ਫੈਸਲਾ ਲੈ ਲੈ ਸਾਡੇ ਬੰਦੂ ਨੂੰ ਛੱਡ ਦੇ ਨਹੀਂ ਤਾਂ ਕੁਛ ਅਸੀਂ ਲੈ ਮਰਾਂਗੇ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਅੱਜ ਜਿਹੜਾ ਸਾਰੇ ਪਿੰਡ ਵੱਲੋਂ ਇਹ ਵੀਡੀਓ ਪਾਈ ਜਾਂਦੀ ਹੈ ਇਹ ਜਿਹੜਾ ਨੌਜਵਾਨ ਭਾਨਾ ਸਿੱਧੂ ਸੀ ਇਹ ਲੋਕਾਂ ਦੇ ਹੱਕ ਦੇ ਵਿੱਚ ਤੇ ਬਾਏ ਠਾਉਂਦਾ ਸੀ ਲੋਕਾਂ ਭਲਾ ਕਰਦਾ ਸੀ ਉਰੇ ਸੰਬੰਧ ਦੇ ਵਿੱਚ ਅੱਜ ਜਿਹੜੀ ਇਹ ਵੀਡੀਓ ਹੈ ਇਹ ਅੱਜ ਅਸੀਂ ਕੋਰਦੋਨਾ ਮੇਰਾ ਨਾਮ ਹੈ ਗੁਰਜੰਟ ਸਿੰਘ ਪ੍ਰਧਾਨ ਬੀਕੇਜੂ ਗਰਾਹਾਂ ਦਾ ਤੇ ਇਹ ਅਸੀਂ ਪਿੰਡ ਵੱਲੋਂ ਜਿਹੜਾ 29 ਤਰੀਕ ਨੂੰ ਇਕੱਠ ਰੱਖਿਆ ਗਿਆ ਤੇ ਸਕੂਲ ਗਰਾਊਂਡ ਦੇ ਵਿੱਚ ਤੇ ਆਪਣਾ 29 ਜਨਵਰੀ ਨੂੰ ਜਿਨ੍ਹਾਂ ਦੇ ਵੀ ਪੈਸੇ ਵਾਪਸ ਕਰਵਾਏ ਨੇ ਜਾਂ ਆਪਣੇ ਜੋ ਭਾਨਾ ਸਿੱਧੂ ਆਉਦੇ ਨੌਜਵਾਨ ਦੇ ਸਾਥੀ ਨੇ ਜਾਂ ਹਮਦਰਦੀ ਨੇ ਉਹ 11 ਵਜੇ ਦਾ ਟਾਈਮ ਹੈ 29 ਨੂੰ 29 ਜਨਵਰੀ ਨੂੰ ਆਪਣੇ ਸਕੂਲ ਦੇ ਗਰਾਊਂਡ ਦੇ ਵਿੱਚ ਇਕੱਠ ਰੱਖਿਆ ਗਿਆ ਕਿਉਂਕਿ ਜਿਹੜਾ ਇਹ ਪਾਨਾ ਸਿੱਧੂ ਹੈ ਇਹ ਸਾਡੇ ਪਿੰਡ ਜਿਹੜਾ ਇਹ ਹਰ ਬੁੱਧਵਾਰ ਨੂੰ ਇੱਕ ਇੱਥੇ ਕੈਂਪ ਲਗਾਉਂਦਾ ਸੀ ਲੋਕਾਂ ਦੀ ਇਹ ਦੁੱਖ ਤਕਲੀਫਾਂ ਸੁਣਦਾ ਸੀ ਉਹ ਦੁੱਖ ਤਕਲੀਫਾਂ ਦੇ ਵਿੱਚ ਲੋਕਾਂ ਕਰੋੜਾਂ ਰੁਪਇਆ ਮੜਵਾਇਆ ਪਰ ਭਰਾਵੋ ਜਿਹੜੇ ਕੋਈ ਵੀ ਨਿੰਦਿਆ ਕਰਦਾ ਜਾਂ ਇਹਦਾ ਕੋਈ ਖਰਾਬ ਬੋਲਦਾ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਨੌਜਵਾਨ ਕਿਸੇ ਦੇ ਭਲੇ ਦੇ ਲਈ ਕਿਸੇ ਦਾ ਫਾਇਦਾ ਕਰਦਾ ਉਹਨੂੰ ਸਰਕਾਰਾਂ ਜਿਵੇਂ ਕਹੇ ਚੱਕ ਕੇ ਉਹਦੀ ਬਾਜ ਦਵਾਉਣ ਦੇ ਮਾਰੇ ਉਹਨੂੰ ਜੇਲ੍ਹਾਂ ਵਿੱਚ ਤੇ ਸਿੱਟੀਆਂ ਦੀਆਂ ਨੇ ਇਸ ਕਰਕੇ ਜਿਹੜਾ ਸਾਡਾ ਪਿੰਡ ਹੈ ਤੇ ਉਹ ਭਾਨੂ ਭਾਨੇ ਸਿੱਧੂ ਦੀ ਜਿਹੜੀ ਉਹਦੇ ਹਮਦਰਦੀ ਦੇ ਵਿੱਚ ਇਕੱਠਾ ਹੋਇਆ ਅੱਜ ਵੀਡੀਓ ਪਾਈ ਹੈ ਇਸ ਕਰਕੇ ਮੈਂ ਸਾਰੇ ਨਗਰ ਨੂੰ ਤੇ ਸਾਰੇ ਹੋਰ ਜਿੱਥੋਂ ਵੀ ਦੇਸ਼ਾਂ ਤੋਂ ਬਾਹਰੋਂ ਦੇਸ਼ਾਂ 'ਚੋਂ ਤੇ ਜਾ ਮਤਲਬ ਜੋ ਵੀ ਜ਼ਿਲ੍ਹਿਆਂ ਦੇ ਵਿੱਚੋਂ ਜਿੰਨੇ ਪੈਸੇ ਵਾਪਸ ਕਰਵਾਏ ਨੇ ਤੇ ਜਿਹੜੇ ਉਹਦੇ ਸਾਥੀ ਨੇ ਨੌਜਵਾਨ ਨੇ ਜਿਹੜਾ ਯੂਥ ਹੈ ਉਹ ਸਾਰਾ ਜੋ 29 ਜਨਵਰੀ ਐ ਤੇ ਆਪਣੇ ਸਕੂਲ ਦੇ ਵਿੱਚ ਪਿੰਡ ਕੋਰਦਾਨ ਦੇ ਸਕੂਲ ਦੇ ਵਿੱਚ ਇਕੱਠ 10:30 ਵਜੇ ਇਕੱਠ ਰੱਖਿਆ ਗਿਆ ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ 10 ਵਜੇ ਨੂੰ ਆਪਣੇ ਸਕੂਲ ਦੇ ਵਿੱਚ ਪਿੰਡ ਕੋਰਦੋਨਾ ਦੇ ਵਿੱਚ ਕਿਰਪਾਲਤਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਅਸੀਂ ਪਿੰਡ ਕੋੜ ਤੋਂ ਬੋਲ ਰਹੇ ਹਾਂ ਜੀ ਮੈਂ ਪੰਚਾਇਤ ਮੈਂਬਰ ਮਜੂਦਾ ਜੀ ਅਸੀਂ ਕਹਿਣਾ ਚਾਹੁੰਦੇ ਆਂ ਵੀ ਜੋ ਪਾਨਾ ਸਿੱਧੂ ਸੀਗਾ ਉਹ ਸਾਡੇ ਪਿੰਡ ਦਾ ਬਹੁਤ ਹੀ ਮਿਹਨਤੀ ਮੁੰਡਾ ਸੀਗਾ ਤੇ ਸਰਕਾਰਾਂ ਨੇ ਝੂਠੇ ਪਰਚੇ ਪਵਾ ਦੇ ਇਹਦੇ ਕਰਕੇ ਜਿਹੜਾ ਪ੍ਰਸ਼ਾਸਨ ਹੈ ਜਿਹੜਾ ਕੋਈ ਡੀਸੀ ਹੈ ਕੋਈ ਐਸਐਸਪੀ ਹੈ ਜਿਹੜਾ ਝੂਠੇ ਪਰਚੇ ਉਹਨਾਂ ਦੇ ਪਾ ਰਿਹਾ ਹੈ ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਸਰਕਾਰਾਂ ਉਹਦੀਆਂ ਨਹੀਂ ਰਹਿਣੀਆਂ ਨੇ ਠੀਕ ਆ ਨਾ ਵੀ ਤੁਸੀਂ ਹਮੇਸ਼ਾ ਲਈ ਇੱਥੇ ਰਹਿਣਾ ਹੈ ਵੀ ਸਾਡੇ ਨਾਲ ਰਹਿਣਾ ਹੈ ਵੀ ਇਸ ਕਰਕੇ ਝੂਠੇ ਪਰਚੇ ਨਾ ਪਾਈ ਜਾਣ ਤੇ ਇਸ ਕਰਕੇ ਜਿਹੜੇ ਵੀਰਾਂ ਦੇ ਪਾਨਾ ਸਿੱਧੂ ਨੇ ਕੰਮ ਕੀਤੇ ਨੇ ਉਹ ਅਸੀਂ 29 ਤਰੀਕ ਨੂੰ ਇੱਥੇ ਪਿੰਡ 'ਚ ਕੱਟ ਰੱਖਿਆ ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ 29 ਤਰੀਕ ਨੂੰ ਪਿੰਡ ਕੋਡ ਦੇ ਨਾਲ ਵਿਖੇ ਜਰੂਰ ਪਹੁੰਚੋ ਧੰਨਵਾਦ ਜੀ